ਆਉ ਗੁਰੂ ਆਉ ਗੁਰੂ ਪਰਉ ਦੁਆਦੋ ਜਿਤ ਨਿਤ ਅਮਰਤ ਵੇਲੇ ਚਲ ਰਹੀ ਡੜੀ ਪਰ ਵਿਚਾਰ ਦੁਖਾਂ ਦੇ ਨਾਸ਼ਕ ਸੁਖਾਂ ਦੇ ਪ੍ਰਕਾਸ਼ਕ ਸਦ ਸੁਖਾਂ ਦੇ ਦਾਤੇ ਹੰਤ ਪੰਤੇ ਰੱਖੇ ਮਾਨੁਤਾ ਦੇ ਸਰਬ ਸਾਂਝੇ ਗੁਰੂ ਰਹਿਬਰ ਸਤਿਗੁਰੂ ਤਾਰ ਪੁਰਗਤੀ ਤੇ ਬਿਰਾਜਮਾਨ ਬੜੀ ਬੋਤ ਗਿਆਨ ਦੇ ਸੋਮੇ ਗਿਆਨ ਦੇ ਸਾਗਰ ਤਨ ਤਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਨ ਜੁਰੀ ਅੰਦਰ ਸੱਜ ਬੈਠੇ ਗੁਰੂ ਸਾਹਿਬ ਸਤ ਸਤ ਸੰਗ ਜੀਓ ਆਓ ਜੋ ਚਿਰਾਂ ਤੋਂ ਕਈ ਮਹੀਨਿਆਂ ਤੋਂ ਆਪਾਂ ਤਾਂ ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਖੰਡਾ ਬ੍ਰਹਮੰਡਾ ਦੇ ਮਾਲਕ ਸਦਾ ਸਾਈ ਦਾਤਾ ਉਨ੍ਹਾਂ ਦੇ ਪਵਨ ਜੀਵਨ ਦੀ ਅਮਰ ਕਥਾ ਜੋ ਆਪਾਂ ਜਰਾਂ ਤੋਂ ਕਰਦੇ ਸੁਣਦੇ ਆ ਰਹੇ ਹਾਂ ਆ ਆਵਾਜ਼ ਵਿੱਚ ਲੜੀਦਾ ਕਿੱਸਾ ਵਣ ਕੇ ਸਰਬਨਾਂ ਦੇ ਪਵਨ ਅਮਰ ਕਥਾ ਆਪਣੇ ਪਵਨ ਜੀਵਨ ਵਿੱਚੋਂ ਆਪਾਂ ਕੁਝ ਕਰ ਰੱਬੀ ਗੁਣ ਨੂੰ ਗ੍ਰਹਿਣ ਕਰਨ ਦੀ ਯਤਨ ਕਰੀਏ ਤਾਂ ਕਿ ਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ ਨਦੇ ਦੋ ਕੌਂਗਰੇਸਾਂ ਰੋਗਾ ਸੋਗਾ ਕਾੜਿਆ ਸੜਿਆ ਤੋਂ ਬੱਸ ਸਕੀ ਜਮਾ ਦੇ ਮਾਲ ਤੋਂ ਬੱਸ ਸਕੀ ਆ ਸੁੰਦਰ ਦੇ ਆ ਰਹੇ ਆਪਾਂ ਸਦਾ ਸੇ ਲੱਗ ਜੁਨਾ ਇਹਨਾਂ ਦਾ ਜੋ ਜਨਮ ਤੇ ਮਨ ਦਾ ਦੁੱਖ ਕੁਸ ਅਨੁਵਾਰ ਵਰ ਦਸੋ ਸਰਨਾਪੁਰ ਬਦ ਤਰੀ ਸਾਡੇ ਪੈਰੋ ਜੇ ਗੁਰੂ ਤੋਂ ਗਿਆਨ ਲੈਣਾ ਵੇਤੋ ਜੇ ਸਿੱਧਾ ਤੁਨ ਗਿਆਨ ਹੀ ਨਹੀਂ ਕੋਈ ਕਾਮਯਾਬ ਹੋਣਾ ਸਾਡਾ ਓਕਾ ਜੇ ਸਿੱਧਾ ਤੁਨ ਗਿਆਨ ਨਹੀਂ ਨਾ ਚਾਹੇ ਕੋਈ ਚੀਜ਼ ਸੰਸਾਰ ਦੀ ਚੀਜ਼ ਆ ਅਧਿਆਤਮਿਕ ਅਵਸਥਾ ਦੀ ਕੋਈ ਸਟੇਜ ਆ ਜਿਸ ਦੀ ਤਾਂ ਗਿਆਨ ਨਹੀਂ ਉਹਦੇ ਬਾਰੇ ਸਾਨੂੰ ਦੱਸਣਾ ਜਦ ਕੋਈ ਸਿੱਖਿਆ ਲੈ ਕੇ ਧਰਦਾ ਬਹੁਤ ਮੁਕਿਆ ਯਾਨੀ ਗੱਲ ਗਰ ਮਿਲਣਾ ਪਰੋ ਜਿਵੇਂ ਜਿਵੇਂ ਜੀਵ ਨਾਮ ਦੇ ਨਾਲ ਜੁੜੂਗਾ ਜਿਵੇਂ ਜਿਵੇਂ ਗੁਰੂ ਦੇ ਨਾਲ ਜੁੜੂਗਾ ਜਿਵੇਂ ਜਿਵੇਂ ਸਿੱਖਿਆ ਦੇ ਨਾਲ ਜੁੜੂਗਾ ਤੇਵੇਂ ਤੇਵੇਂ ਗਾਨ ਬੰਧਾ ਜਾਊ ਜੀਵਨ ਦਾ ਪਲ ਉਹਨੂੰ ਇਸ ਵਕਤ ਸਾਡੇ ਜੀਮ ਵਿੱਚ ਗੁਰੂ ਦੀ ਬਹੁਤ ਵੱਡੀ ਜ਼ਰੂਰਤ ਹੈ। ਹੁਣ ਆਪ ਵਿਚਾਰ ਕਰ ਰਹੇ ਸਾਂ ਕਿ ਇੰਦਰਨ ਤੋਂ ਅੰਮ੍ਰਿਤ ਦੀ ਪਿਆਰੋ ਤਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਪੈਰਾਂ ਨੂੰ ਸ਼ਕਾ ਕੇ ਹੁਣ ਅੱਜ ਆਪ ਮੰਗ ਰਹੇ ਨੇ ਬੇਦਾਸ਼ ਦਾ ਜੋ ਬਖਸ਼ ਤੁਹਾਨੂੰ ਤੇ ਹੋਈ ਉਹ ਬਖਸ਼ ਮੈਨੂੰ ਵੀ ਕਰ ਦੇ। ਜਿਦਾਂ ਬੰ ਵਿਚਾਰ ਕਰ ਲਈਏ ਸੀ ਅਨਕ ਤੇ ਅਭੀ ਅਸੀਂ ਸੇਜ ਦਿੱਤਾ ਤੁਸੀਂ ਕੀ ਦੇਵੋ ਮੱਧਾ ਜੋੜ ਜੋ ਲੋੜ ਮੁਤਾਬਕ ਸਮਾਂ ਉਤੇ ਜਿਵੇਂ ਜਿਵੇਂ ਮੇਰ ਕੋ ਦਿੱਤਾ ਗਿਆ ਮੈਂ ਜੋੜ ਦੇਵਾਂਗਾ ਸਮਾਂ પાਕੇ ਜਿਵੇਂ ਜਿਵੇਂ ਮੇਰ ਕੋ ਦਿੱਤਾ ਗਿਆ ਮੈਂ ਜੋੜ ਦੇਵਾਂਗਾ ਮੈਂ ਤੁਹਾਡਾ ਕਰਜਾ ਹੀ ਕਰਜਾਈ। ਦਰਜੀ ਮਿਲ ਜਾਂਦੀ ਆਪਾਂ ਨੂੰ। ਉਹ ਕਹਿੰਦੇ ਤੁਸੀਂ ਮੇਰਾ ਆਧਾਰ ਕਰ ਲਓ। ਤੁਹਾਡਾ ਮੇਰਾ ਵੈਧਾ ਰਿਆ। ਮੋੜੂਗਾ ਜ਼ਰੂਰ। ਇਹ ਸਾਨ ਤੇ ਪਰਮ ਕਰ ਤੁਹਾਡਾ ਮੋੜੂਗਾ ਜ਼ਰੂਰ। ਪਰ ਸਮਾਂ ਕੁਝ ਮੈਨੂੰ ਦੇਓ। ਜਦੋਂ ਬੈਰੋ ਤੁਸੀਂ ਜਾਣਦੇ ਜੀ ਸਿਆਣੇ ਲੋਕ ਦੇ ਜਦੋਂ ਪਾਛੇ ਮਹਾਰਾਜ ਸੰਤੋ ਮਛੀਵਾੜੇ ਟਿੱਕਲਾ ਰਾਏ ਪਹੁੰਚੇ ਉਦੋਂ ਜਦੋਂ ਪਤਾ ਲੱਗਾ ਬਈ ਛੋਟੇ ਸਾਹਿਬ ਜਦ ਅਸ਼ਹੀਦ ਹੋ ਗਏ ਆ ਉਹ ਉਹ ਕਰਜ਼ਾ ਉਹ ਉਧਾਰ ਉਹ ਉੱਤਰਿਆ ਜਿਹੜਾ ਕੇਸਗੜ ਦੇ ਮੈਦਾਨ ਵਿੱਚ ਕੀਤਾ ਸੀ ਉਹ ਅਮਰਤ ਸਿੰਘ ਨੇ ਵੇੜੇ ਉਹਨੂੰ ਧੰਨਵਾਦ ਕੀਤਾ ਫਿਰ ਇਹ ਗੱਲ ਪੁਖਵਾਇਰੋਂ ਹੁਣ ਤੁਸੀਂ ਇੱਕ ਭਲੇਖਾ ਸ਼ਾਇਦ ਤੁਹਾਨੂੰ ਲੱਗ ਜਵੇ ਬੇ ਆਧਾਰ ਤੇ ਦੇਣਾ ਪੰਜਾਬ ਪਿਆਰ ਦਾ ਸ਼ੁਕਰਾਨਾ ਕਰੇ ਪਰਮੇਸ਼ਰ ਦਾ ਇਹ ਟੜ ਕੇ ਸ਼ਾਇਦ ਦਿਮਾਗ ਉਲਝਵੇ ਆਪਾਂ ਥੋੜੀ ਗੱਲ ਸਪਸ਼ਟ ਕਰ ਦਿੰਦੇ ਆ ਬਾਜੂ ਪਿਆਰੇ ਤੁਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਕਾਰ ਪੁਪ ਵਿੱਚ ਕੋਈ ਫਰਕ ਨਹੀਂ ਗੁਰੂ ਦੇ ਪਾਤਸ਼ਾਹ ਨੇ ਆਪ ਬੋੜ ਦਾਈ ਇਸ ਗੱਲ ਦੀ ਉਹ ਕਹਿੰਦੇ ਗੁਰ ਪਰਮੇਸ਼ਰ ਇੱਕੋ ਜਾਣ ਗੁਰੂ ਤੇ ਪਰਮੇਸ਼ਰ ਇੱਕ ਜਦੋਂ ਅੰਮ੍ਰਿਤ ਛੱਕੇ ਦਸੇ ਪਾਤਸ਼ਾਹ ਨੇ ਤੇ ਪੰਜ ਪਿਆਰਿਆਂ ਨੂੰ ਆਪਣਾ ਗੁਰੂ ਮੰਨ ਲਿਆ ਤੇ ਗੁਰ ਤੇ ਪਰਮੇਸ਼ਰ ਇੱਕੋ ਗੱਲ ਹੋ ਗਈ ਨਾ ਸੇਕ ਸੇਕ ਗੁਰੂ ਗੁਰੂ ਸੇਕ ਤੇ ਨਾਲ ਇੱਕੋ ਪਦਵੀ ਹੋ ਗਈ ਨਾ ਇਸ ਕਰਕੇ ਜਿਹੜਾ ਮੁੱਢ ਸੀਗਾ ਉਹ ਕਾਲਪੁਕਵਾਇ ਤੁਸੀਂ ਕਿਉਂਕਿ ਅੱਗੇ ਤੇ ਲੜੀਏ ਜਿਹੜੀਆਂ ਫੁੱਟੀਆਂ ਨੇ ਫੁੱਟੀਆਂ ਤੇ ਉਸੇ ਤੜੇ ਵਿੱਚ ਹੁਣਾ ਉਸੇ ਮੋੜ ਵਿੱਚ ਹੁਣਾ ਤੇ ਮੂਲ ਦੇ ਨਾਲੋਂ ਤੜੇ ਬਕਰੇ ਤੇ ਨਹੀਂ ਹੁੰਦੇ ਪੈਰ ਬੋਧ ਨਾਲੋਂ ਕਦੇ ਤੜੇ ਵਖਰੇ ਤੁਸੀਂ ਦੇਖੇ ਨਹੀਂ ਦੇਖੇ ਹੁੰਦੇ ਜਿਹਦਾ ਮੂਲ ਦਾ ਤਣਾ ਕਿਥੋਂ ਹੋਗਾ ਤਣਾ ਹੈ ਤਾਂ ਮੂਲ ਹੈ ਤਾਂ ਤਣਾ ਹੈ ਤਣਾ ਹੈ ਤਾਂ ਮੂਲ ਹੈ ਜੇ ਤਣਾ ਦਾ ਮੂਲ ਵੀ ਨਹੀਂ ਇਸਕਾ ਕੱਦੀ ਛੋਟੀ ਕੱਦੀ ਬਧੀਆ ਪਛਾਦੀਏ ਜਿਹੜੀ ਤੁਲਾਈ ਸੀ ਰੇਤ ਕਿੰਨੇ ਸੋਹਣੇ ਸੀ ਕਿੰਨੇ ਸਿੱਖਿਆ ਤੰਗੀ ਸੀ ਤੇ ਪਾਛਾ ਦਾ ਸੁਨ ਜੋ ਹੁੰਦਾ ਵੀ ਆਪੋ ਆਪਣਾ ਵਕਰ ਵਕਰ ਹਰ ਦਾ ਟਾਕ ਹੁੰਦਾ ਪਰ ਅੱਜ ਕਰਜ਼ਾ ਉੱਤਰ ਗਿਆ ਪਹਿਲਾ ਪਿਤਾ ਵਾਰਿਆ ਤੇ ਵੱਡੇ ਸਭਜਾ ਦੇ ਬਾਰੇ ਬਾਰੇ ਸ਼ੋਰ ਦੇ ਸਭ ਜਦ ਮਾਤਾ ਆਖ ਚੱਲ ਕੇ ਆਪ ਵੀ ਅਪਰਾਮਿਸ਼ ਉਹ ਕਰਤਾ ਸਿੱਖ ਹੋਣ ਤੋਂ ਸਭ ਕੁਝ ਰੱਬੀ ਗਿਆਨ ਜਿਹੜਾ ਸੀ ਪੁਰਸ਼ਕਾਂ ਦੀ ਚੁੜੀ ਵਿੱਚ ਪਾਤਾ ਜਿਦੋਂ ਅਸੀਂ ਅੱਜ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਨਾਲ ਪੁਰਉ ਨੇ ਇਹ ਰੱਬੀ ਗਿਆਨ ਹੈ ਪਰ ਰੱਬੀ ਗਿਆਨ ਤੇ ਆਸਾ ਦਾ ਸਮਝੋ ਨੂੰ ਉਸ ਨੂੰ ਲਾ ਸਕਦੀ ਇਸ ਰੱਬੀ ਗਿਆਨ ਦੀ ਜਿਹੜਾ ਗੁਰੂ ਦੇ ਨਾਮ ਜੁੜਦਾ ਅੱਜ ਪਹਿਰੋ ਪੰਨਾ ਪਿਆਰੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਮਰ ਜੀ ਕਾਤਾ How